ਗੱਡੀ ਭੰਨੀ ਉਹਨਾਂ ਨੇ, ਫਿਰ ਮੈਡੀਕਲ ਦੇ ਵਿੱਚ ਸਾਰੀ ਜਿਹੜੀ ਦਵਾਈ ਉਹ ਸਾਰੀ ਖੰਡਾਤੀ ਉਹਨਾਂ ਨੇ।
ਸਾਰੀ।
ਇਹ ਮੁੰਡਾ ਸੀ ਆਪਣਾ ਇੱਕ ਹੋਰ ਹੀ ਨਾਲ, ਇਹਨਾਂ ਨੂੰ ਆਣ ਕੇ ਡਾਂਗਾ ਵਰਾਤੀਆਂ ਉਹਨਾਂ ਨੇ, ਆਣ ਕੇ ਇਹਨਾਂ ਦੇ ਆਣ ਕੇ ਡਾਂਗਾ ਮਾਰ ਲੱਗ ਪਏ।
ਹੂੰ ਜਿਹੜੇ ਬਾਈ ਵੀਰ ਸੇਵਾ ਕਰ ਰਹੇ ਸੀਗੇ
ਇਹਨੇ ਆਖਿਆ ਵੀ ਹੈਗਾ ਵੀ ਅਸੀਂ ਮੈਡੀਕਲ ਦੀ ਟੀਮ ਹੈ, ਡਾਕਟਰਾਂ ਦੀ ਟੀਮ, ਗਾਲਾਂ ਗਲੋਚ ਕਰਕੇ ਤੇ ਇਹਨਾਂ ਨੂੰ ਕੁੱਟਦਾ। ਅਸੀਂ ਕਿੱਥੇ ਆ? ਸਾਡੀ ਟੀਮ ਨਾਲ ਤਸ਼ੱਦਦ ਹੋਇਆ, ਕਿਸਾਨਾਂ ਦੀ ਜਿੱਦਾਂ ਮਤਲਬ ਸੇਵਾ ਕਰਦੇ ਤੇ ਸਾਡੇ ਕੈਂਪ ਦੇ ਵਿੱਚ ਵੀ ਟੀਅਰ ਗੈਸ ਡਿੱਗੇ, ਉਹ ਮੁੰਡਿਆਂ ਨੇ ਖੋਲ ਪਏ, ਉਹ ਵਿਖਾਉਂਦੇ ਤੁਹਾਨੂੰ।
ਕੈਂਪ ਦੇ ਵਿੱਚ ਵੀ।
ਹਾਂ ਹਾਂ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਇਹ ਆਪਣਾ ਆਪਣਾ ਦੇਸ਼ ਆ ਕਿ ਕਿੱਥੇ ਆਪਾਂ ਆ ਗਏ ਆ। ਆਪਾਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ, ਭਾਈ ਕਨ੍ਹਈਆ ਜੀ ਦੀ ਸੋਚ ਤੇ ਆਪਾਂ ਚੱਲਦੇ ਆ। ਆਪਾਂ ਕਦੀ ਅੱਜ ਤੱਕ ਕਿੰਤੂ ਪਰੰਤੂ ਨਹੀਂ ਕੀਤਾ ਵੀ ਕੌਣ ਆ ਦੁਸ਼ਮਣ, ਉਹਦਾ ਮੂੰਹ ਨਹੀਂ ਕਦੀ ਵੇਖਿਆ ਵੀ ਕੌਣ ਆ ਤੂੰ। ਉਹਨੂੰ ਮਤਲਬ ਜੇ ਫੱਟੜ ਆ ਜਾਂ ਜ਼ਖਮੀ ਆ ਜਾਂ ਉਹ ਮਰਨ ਵਾਲਾ ਵਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਪੂਰੀ ਕੀਤੀ ਆਪਾਂ।
ਸੋ ਦੋਸਤੋ, ਖਨੌਰੀ ਬਾਰਡਰ ਦੇ ਉੱਤੇ ਮੌਜੂਦ ਆਂਗੇ ਤੇ ਅੱਜ ਕਿਸਾਨਾਂ ਵੱਲੋਂ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇਗੀਆਂ ਤੇ ਇੱਥੇ ਪ੍ਰਸ਼ਾਸਨ ਦੇ ਵੱਲੋਂ ਭਾਰੀ ਗੋਲੇਮਾਰੀ ਕੀਤੀ ਗਈ ਸੀਗੀ। ਕਾਫੀ ਜਿਹੜੇ ਨੌਜਵਾਨ ਇੱਥੇ ਫੱਟੜ ਵੀ ਹੋਏ ਨੇਗੇ। ਤੁਹਾਨੂੰ ਦਿਖਾ ਦਈਏ ਜਿਹੜੀ ਇਹ ਗੱਡੀ ਖੜੀ ਹੈਗੀ, ਗੱਡੀ ਨੂੰ ਵੀ ਪੂਰੀ ਤਰੀਕੇ ਨਾਲ ਭੰਨ ਤੋੜ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਗੱਡੀ ਹੈਗੀ ਇਹ ਮੈਡੀਕਲ ਸੇਵਾ ਲੈ ਕੇ ਆਏ ਸੀ ਵੀਰ। ਇਹ ਵੀਰ ਕਿਸਾਨਾਂ ਦੇ ਵਾਸਤੇ ਜਾਂ ਫਿਰ ਕਹਿ ਸਕਦੇ ਹਾਂ ਕਿ ਜਿੰਨੇ ਵੀ ਇੱਥੇ ਸ਼ਖਸ ਫਿਰਦੇ ਨੇ, ਚਾਹੇ ਉਹ ਕੋਈ ਆਰਮੀ ਦਾ ਹੋਵੇ, ਕੋਈ ਵੀ ਸ਼ਖਸ ਹੋਵੇ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਦੀ ਸਹੂਲਤ ਆ ਗਈ, ਉਹਨਾਂ ਵੀਰਾਂ ਵਾਸਤੇ ਮੈਡੀਕਲ ਦੀ ਸਹੂਲਤ ਲੈ ਕੇ ਆਏ ਸੀ। ਤੇ ਬਾਈ ਹੁਣਾਂ ਦੇ ਵੀ ਗੱਡੀ ਦਾ ਦੇਖ ਲਓ ਕੀ ਨੁਕਸਾਨ ਕੀਤਾ ਗਾ। ਤੇ ਬਾਈ ਆਪਾਂ ਗੱਲ ਕਰਦੇ, ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਪਹਿਲਾਂ ਤਾਂ ਮੈਂ ਇਹੀ ਚੀਜ਼ ਪੁੱਛਣਾ ਚਾਹੂੰਗਾ, ਤੁਸੀਂ ਤਾਂ ਸੇਵਾ ਲੈ ਕੇ ਆਏ ਸੀਗੇ, ਜਿਵੇਂ ਕਹਿੰਦੇ ਹੁੰਦੇ ਕਹਿੰਦੇ ਤੁਸੀਂ ਤਾਂ ਜਿਹੜਾ ਮਤਲਬ ਭਾਈ ਕਨ੍ਹਈਆ ਜੀ ਵਾਲਾ ਰੋਲ ਅਦਾ ਕਰ ਰਹੇ ਸੀਗੇ, ਇਹ ਫਿਰ ਵੀ ਆਹ ਇਹ ਇਹ ਤੁਹਾਡੇ ਨਾਲ ਕਿਉਂ ਹੋਇਆ ਇਹ ਚੀਜ਼?
ਮੈਂ ਤੇ ਬਾਈ ਅੱਗੇ ਮੈਂ ਇਹ ਕਹਿਣ ਦਿਆਂ ਵਾਂ ਵੀ ਜੇ ਮੰਨ ਲਓ ਕਿ ਇਹ ਕਿਸਾਨ ਹੀ, ਕਿਸਾਨਾਂ ਨਾਲ ਕੋਈ ਉਹਨਾਂ ਦਾ ਹੋਈ ਤਕਰਾਰ ਹੋਇਆ ਸੀ, ਕਿਸਾਨਾਂ ਨਾਲ ਲੜਨ ਦਾ ਸੀ, ਕਿਉਂ ਕਿਸਾਨ ਇਹ ਸਵੇਰ ਦਾ ਮੇਰੇ ਹਿਸਾਬ ਨਾਲ ਡੇਢ ਦੋ ਵਜੇ ਦਾ ਕੰਮ ਚੱਲਣ ਦਿਆ ਵਾ।
ਹਾਂ ਹਾਂ ਬਿਲਕੁਲ ਬਿਲਕੁਲ
ਤੇ ਕਿਸਾਨ ਜਦੋਂ ਵੀ ਇੱਧਰ ਕੋਈ ਹੁੰਦਾ ਸੀ ਨਾ, ਕਿਸਾਨ ਇੱਧਰ ਮਤਲਬ ਇੰਨੇ ਫੱਟੜ ਹੋਏ ਵੀ ਆਪਣਾ ਮੈਡੀਕਲ ਕੈਂਪ ਥੋੜ੍ਹਾ ਜਿਹਾ ਅੱਗੇ, ਪਰ ਉੱਥੋਂ ਪੰਜ ਸੌ ਮੀਟਰ ਦੂਰ ਆ, ਮਤਲਬ ਉਹਦੇ ਤੋਂ ਪੰਜ ਸੌ ਮੀਟਰ ਪਿੱਛੇ ਆਪਾਂ, ਪਰ ਦੂਜਿਆਂ ਮੈਡੀਕਲ ਨਾਲੋਂ ਅੱਗੇ ਆਪਣਾ।
ਬਿਲਕੁਲ ਜੀ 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 ਹੂੰ
ਇੱਥੇ ਜਿਹੜੇ ਜਿੰਨੇ ਵੀ ਮਤਲਬ ਸੱਟਾਂ ਲੱਗਦੀਆਂ ਆਪਣੇ ਕੋਲ ਆਉਂਦੇ ਰਹੇ, ਸੌ ਡੇਢ ਸੌ ਮਤਲਬ ਸੌ ਤੋਂ ਉੱਪਰ ਹੀ ਜਿਹੜੇ ਬਹੁਤ ਜ਼ਿਆਦਾ ਸੀਰੀਅਸ ਸੀ, ਜਿਨ੍ਹਾਂ ਦੇ ਜ਼ਿਆਦਾ ਇੰਜਰੀਆਂ ਥੱਲਿਓਂ ਹੱਡੀਆਂ ਵੀ ਨਿਕਲੀਆਂ ਸੀ, ਵੀ ਜ਼ਿਆਦਾ ਪਾਟੇ ਸੀ ਜਿਹੜੇ।
ਹੂੰ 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 ਹੂੰ
ਤੇ ਇੱਕ ਤੇ ਇੱਕ ਦੀ ਤੇ ਡੈਥ ਹੋ ਗਈ, ਤੁਹਾਨੂੰ ਪਤਾ ਲੱਗ ਗਿਆ ਵੀ ਇੱਥੇ ਆਪਣੇ ਕੋਲੇ ਉਹਦੇ ਕੁਛ ਸਾਹ ਚੱਲਦੇ ਸੀ।
ਜੀ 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 ਬਿਲਕੁਲ ਬਿਲਕੁਲ ਜੀ
ਜਦੋਂ ਮੈਨੂੰ ਪਤਾ ਲੱਗਾ ਇੱਥੇ ਵੀ ਨਹੀਂ ਆਪਣੇ ਮੱਸ ਦੀ ਗੱਲ ਵੀ ਉਹਦੇ, ਉਹਨੂੰ ਫਿਰ ਮੈਂ ਚੁੱਕ ਕੇ ਐਂਬੂਲੈਂਸ ਪਾ ਕੇ ਪਿੱਛੇ, ਐਂਬੂਲੈਂਸ ਆ ਨਹੀਂ ਸਕਦੀ ਵੀ ਐਂਬੂਲੈਂਸਾਂ ਤਾਂ ਐਂ ਜਾਂਦੀਆਂ ਜਿਵੇਂ ਵੀ ਆਪਣਾ ਕਿਤੇ ਕਿਸੇ ਬਾਹਰਲੇ ਮੁਲਕ ਨਾਲ ਜੰਗ ਲੱਗ ਗਈ ਆ, ਐਂਬੂਲੈਂਸ ਆਉਂਦੀ ਉਹਨੂੰ ਭਰ ਕੇ ਤੋਰਦੀ ਦਾ, ਫਿਰ ਐਂਬੂਲੈਂਸ ਆਉਂਦੀ ਭਰ ਕੇ, ਉਹ ਐਂਬੂਲੈਂਸ ਪਿੱਛੇ ਰਹਿ ਗਈ।
ਹੂੰ ਹੂੰ ਜੀ ਜੀ ਬਿਲਕੁਲ ਜੀ ਬਿਲਕੁਲ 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 ਜੀ
ਫਿਰ ਮੈਂ ਮੈਨੂੰ ਇਹ ਵੀ ਇਹ ਜਿਹੜਾ ਵੀ ਆਪਾਂ ਕਿੱਦਾਂ ਵੀ ਇਹਨੂੰ ਬਚਾ ਸਕੀਏ, ਮੈਂ ਉਹਨੂੰ ਚੁੱਕ ਕੇ ਪਿੱਛੇ ਭੱਜ ਕੇ ਲੈ ਗਿਆ, ਉੱਥੇ ਐਂਬੂਲੈਂਸ 'ਚ ਪਾ ਕੇ ਤੋਰਤਾ।
ਹੂੰ
ਪਰ ਹੁਣ ਅਜੇ ਤੱਕ ਆਪਾਂ ਨੂੰ ਕੋਈ ਖਬਰ ਨਹੀਂ ਆਉਂਦੀ, ਕਿਉਂ ਇੱਥੇ ਨੈੱਟ ਵੀ ਬੰਦ ਆ, ਕੋਈ ਗੱਲਬਾਤ ਵੀ ਨਹੀਂ ਹੁੰਦੀ, ਪਤਾ ਨਹੀਂ ਕੀ ਹੁੰਦਾ।
ਜੀ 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 ਜੀ
ਪਰ ਉਸ ਤੋਂ ਬਾਅਦ ਜਦੋਂ ਹੁਣ ਇਹ ਤੋਂ ਮੈਨੂੰ ਮਤਲਬ ਘੰਟਾ ਕੁ ਪਹਿਲੋਂ ਦੀ ਗੱਲ ਆ, ਘੰਟਾ ਪਹਿਲੋਂ ਦੀ ਗੱਲ ਹੈ, ਜਦੋਂ ਉਹਨਾਂ ਟੀਅਰ ਗੈਸ ਛੱਡੀ, ਇੱਧਰ ਟਰਾਲੀਆਂ ਦੇ ਵਿੱਚ ਆਪਣੇ ਬਜ਼ੁਰਗ ਜਿਹੜੇ ਬੈਠੇ ਆ, ਉਹਨਾਂ ਬਜ਼ੁਰਗਾਂ ਦਾ ਨਾ ਸਾਨੂੰ ਕੋਈ ਆਇਆ ਬੰਦਾ ਵੀ ਬਜ਼ੁਰਗ ਸਾਹ ਗੁੰਮ ਹੋ ਗਿਆ ਬਜ਼ੁਰਗਾਂ ਦਾ, ਵੀ ਉੱਥੇ ਉੱਠ ਨਹੀਂ ਸਕਦੇ ਟਰਾਲੀਆਂ।
ਹਾਂ ਜੀ। ਜੀ ਜੀ।
ਆਪਣੀ ਟੀਮ ਨੇ ਟਰਾਲੀਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਹੈ ਬਜ਼ੁਰਗਾਂ ਨੂੰ।
ਹੂੰ ਹੂੰ।
ਦੋ ਆਪਣੇ ਵਲੰਟੀਅਰ ਇੱਥੇ ਖਲੋਤੇ ਸੀ, ਉਹਨਾਂ ਦੇ ਉੱਤੇ ਆਣ ਕੇ ਪਹਿਲਾਂ ਉਹਨਾਂ ਨੇ ਗੱਡੀ ਦੀ ਸਾਰੀ ਤਹਿਸ ਨਹਿਸ ਕੀਤਾ। ਉਧਰ ਵਿਖਾਓ, ਇੰਗਲਿਸ਼ 'ਚ ਵੀ ਲਿਖਿਆ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ, ਵੀ ਮੈਂ ਫ੍ਰੀ ਮੈਡੀਕਲ ਸੰਸਥ ਕੈਂਪ ਨਾ, ਵੀ ਕੋਈ ਭੁਲੇਖਾ ਨਹੀਂ ਹੈਗਾ ਵੀ ਇਹ ਭੁਲੇਖਾ ਹੋਊਗਾ ਉਹਨਾਂ ਨੂੰ ਵੀ ਇਹ ਮੈਡੀਕਲ ਕੈਂਪ ਨਹੀਂ ਜਾਂ ਕੀ ਆ।
ਬਿਲਕੁਲ ਬਿਲਕੁਲ। ਹੂੰ ਹੂੰ। ਹਾਂ ਹਾਂ ਜੀ ਜੀ।
ਗੱਡੀ ਭੰਨੀ ਉਹਨਾਂ ਨੇ, ਫਿਰ ਮੈਡੀਕਲ ਦੇ ਵਿੱਚ ਸਾਰੀ ਜਿਹੜੀ ਦਵਾਈ ਉਹ ਸਾਰੀ ਖੰਡਾਤੀ ਉਹਨਾਂ ਨੇ, ਸਾਰੀ ਖਿਲਾਰਤੀ ਵਿੱਚੋਂ ਆਣ ਕੇ ਤੋੜ ਭੰਨ ਜੋ ਵੀ ਕੀਤਾ।
ਸਾਰੀ ਖਣਾ ਦਿੱਤੀ ਗਈ ਹੈ।
ਇਹ ਮੁੰਡਾ ਸੀ ਆਪਣਾ ਇੱਕ ਹੋਰ ਹੀ ਨਾਲ, ਇਹਨਾਂ ਨੂੰ ਆਣ ਕੇ ਡਾਂਗਾ ਵਰਾਤੀਆਂ ਇਹਨਾਂ ਨੇ, ਆਣ ਕੇ ਇਹਨਾਂ ਦੇ ਆਣ ਕੇ ਡਾਂਗਾ ਮਾਰ ਲੱਗ ਪਏ।
ਹੂੰ। ਜਿਹੜੇ ਬਾਈ ਵੀਰ ਸੇਵਾ ਕਰ ਰਹੇ ਸੀਗੇ।
ਇਹਨੇ ਆਖਿਆ ਵੀ ਹੈਗਾ ਵੀ ਅਸੀਂ ਮੈਡੀਕਲ ਦੀ ਟੀਮ ਹੈ, ਡਾਕਟਰਾਂ ਦੀ ਟੀਮ, ਗਾਲਾਂ ਗਲੋਚ ਕਰਕੇ ਤੇ ਇਹਨਾਂ ਨੂੰ ਕੁੱਟਦਾ, ਮੁੜ ਕੇ ਇੱਥੇ ਰੌਲਾ ਰੱਪਾ ਪਾ ਕੇ ਤੇ ਉਹ ਮੁੜ ਕੇ ਫਿਰ ਇੱਥੋਂ ਪਛਾਣ ਹੋ ਗਏ ਉਹ।
ਬਈ ਮੈਂ ਇੱਕ ਤੁਹਾਨੂੰ ਇਹ ਵੀ ਗੱਲ ਤੁਹਾਨੂੰ ਪਤਾ ਲੱਗੀ ਹੋਣੀ ਕਿ ਦੋ ਜਿਹੜੇ ਨੌਜਵਾਨ ਸੀਗੇ ਆਪਣੇ ਉਹ ਸ਼ਹੀਦ ਹੋ ਚੁੱਕੇ ਨੇਗੇ, ਦੋ ਨੌਜਵਾਨ ਆਪਣੇ ਵਿਚਕਾਰ ਨਹੀਂ ਰਹੇ ਇਸ ਸਮੇਂ।
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜਾ ਇਹ ਤਸ਼ੱਦਦ ਸ਼ੁਰੂ ਕੀਤਾ ਗਿਆ, ਕਿਉਂਕਿ ਹਜੇ ਤੱਕ ਕਿਸਾਨਾਂ ਵੱਲੋਂ ਜਾਂ ਫਿਰ ਜਥੇਬੰਦੀਆਂ ਵੱਲੋਂ ਕੋਈ ਕਾਲ ਨਹੀਂ ਦਿੱਤੀ ਗਈ ਸੀ ਅੱਗੇ ਜਾਣ ਦੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਕਿਸਾਨਾਂ ਵੱਲੋਂ ਪਹਿਲ ਕੀਤੀ ਗਈ ਸੀਗੀ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਨਾਂ ਨੇ ਪਹਿਲਾਂ ਵਧੀਕੀ ਕਰੀ ਹੈਗੀ, ਕਿ ਡਰ ਖੌਫ ਹੈਗਾ ਉਹਨਾਂ ਨੂੰ ਇਹ ਚੀਜ਼ ਦਾ ਵੀ ਸਾਡੇ ਨੂੰ ਆ ਕੇ ਸਾਡੇ ਤੇ ਨਾ ਕੋਈ ਮਾਰ ਪਿੱਟ ਕਰ ਦੇਣ, ਕਿਹੜੀ ਗੱਲ ਦਾ ਡਰ ਹੋ ਸਕਦਾ ਇਹ?
ਯਾਰ ਮੇਰੀ ਗੱਲ ਸੁਣੋ, ਉਹ ਤੇ ਪੂਰੇ ਐ ਲੋਹੇ 'ਚ ਜੜੇ ਆ ਸਾਰੇ ਬਿਲਕੁਲ ਐ, ਉਹਨਾਂ ਨੂੰ ਤੇ ਮੈਨੂੰ ਮੈਂ ਤਾਂ ਕੋਈ ਗੋਲੀ ਵੀ ਨਹੀਂ ਅਸਰ ਕਰ ਸਕਦੀ।
ਹੂੰ
ਉਹਨਾਂ ਨੂੰ ਆਪਣੇ ਤੋਂ ਕੀ ਖਤਰਾ ਹੈ ਨਾ?
ਹੂੰ।
ਮੈਨੂੰ ਤਾਂ ਨਹੀਂ ਲੱਗਦਾ। ਜਿਹੜੇ ਇੱਥੇ ਸਾਡੀ ਜਿਹੜੇ ਸਾਡੀ ਇੱਥੇ ਮੈਡੀਕਲ ਕੈਂਪ ਤੇ ਆਇਆ, ਉਹ ਤੇ ਸਾਰੇ ਬਿਲਕੁਲ ਐ ਜਿਵੇਂ ਮਤਲਬ ਲੈਸ ਹੀ, ਮਤਲਬ ਉਹਦੇ 'ਚ ਕੋਈ ਉਹ ਡਾਂਗਾ ਵੀ ਨਹੀਂ ਉਹ 'ਤੇ ਕੋਈ ਅਸਰ ਕਰ ਸਕਦੀ।
ਜੀ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਨੂੰ ਮੈਨੂੰ ਨਹੀਂ ਪਤਾ ਕਾਹਦਾ ਡਰ ਸੀ, ਪਰ ਮੈਂ ਤੇ ਇਹ ਸਖਤ ਨਿੰਦਾ ਕਰਦਾ ਵਾਂ ਵੀ ਆਪਣੀ ਟੀਮ ਆ, ਆਪਾਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ, ਭਾਈ ਕਨ੍ਹਈਆ ਜੀ ਦੀ ਸੋਚ ਤੇ ਆਪਾਂ ਚੱਲਦੇ ਆ।
ਜੀ ਜੀ।
ਆਪਾਂ ਕਦੀ ਅੱਜ ਤੱਕ ਕਿੰਤੂ ਪਰੰਤੂ ਨਹੀਂ ਕੀਤਾ ਵੀ ਕੌਣ ਆ ਦੁਸ਼ਮਣ, ਉਹਦਾ ਮੂੰਹ ਨਹੀਂ ਕਦੀ ਵੇਖਿਆ ਵੀ ਕੌਣ ਆ ਤੂੰ।
ਹੂੰ ਹੂੰ।
ਉਹਨੂੰ ਮਤਲਬ ਜੇ ਫੱਟੜ ਆ ਜਾਂ ਜ਼ਖਮੀ ਆ ਜਾਂ ਉਹ ਮਰਨ ਵਾਲਾ ਵਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਪੂਰੀ ਕੀਤੀ ਆਪਾਂ।
ਬਿਲਕੁਲ।
ਆਪਾਂ ਨੂੰ ਇਸ ਚੀਜ਼ ਦਾ ਕੋਈ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਹੈਗਾ ਵੀ ਕੌਣ ਹੈ ਕੀ ਆ, ਪਰ ਉਹਨਾਂ ਨੂੰ ਪਤਾ ਹੀ ਹੈ ਮੈਡੀਕਲ ਟੀਮ, ਉਹਨਾਂ ਨੇ ਸਾਡੇ ਤੇ ਲੱਗ ਕਿਉਂ ਬੋਲਿਆ, ਗਲਤ ਗੱਲ ਆ। ਮੈਂ ਇਸ ਸਖਤ ਨਿੰਦਾ ਕਰਦਾ ਵੀ ਸਰਕਾਰ ਕੀ ਹੈ, ਸਾਡਾ ਦੇਸ਼ ਆ ਕੀ ਆ ਇਹ, ਅਸੀਂ ਕਿੱਥੇ ਆ?
ਗਲਤ ਗੱਲ। ਹੂੰ।
ਮੈਨੂੰ ਤਾਂ ਐ ਕਿ ਯਾਰ ਜੇ ਆਪਣੇ ਦਾ ਜਿੰਨਾ ਮੇਰਾ ਸਵੇਰ ਦਾ ਸਾਡੀ ਟੀਮ ਦਾ ਜਿੰਨਾ ਸਾਡੀ ਟੀਮ ਨਾਲ ਤਸ਼ੱਦਦ ਹੋਇਆ ਜਾਂ ਜਿੱਡੀ ਸਾਡੀ ਟੀਮ ਦੇ ਕਿਸਾਨਾਂ ਦੀ ਜਿੱਦਾਂ ਮਤਲਬ ਸੇਵਾ ਕਰਦੇ, ਇੱਥੇ ਸਾਡੇ ਕੈਂਪ ਦੇ ਵਿੱਚ ਵੀ ਟੀਅਰ ਗੈਸ ਡਿੱਗੇ, ਉਹ ਮੁੰਡਿਆਂ ਨੇ ਖੋਲ ਪਏ, ਉਹ ਵਿਖਾਉਂਦੇ ਤੁਹਾਨੂੰ।
ਕੈਂਪ ਦੇ ਵਿੱਚ ਵੀ?
ਹਾਂ ਹਾਂ, ਕੈਂਪ ਦੇ ਵਿੱਚ ਵੀ ਸਾਡਾ ਵੀ ਅਸੀਂ ਉਹ ਮੇਰੇ ਹੁਣ ਤੁਹਾਨੂੰ ਆਵਾਜ਼ ਤੋਂ ਵੀ ਪਤਾ ਲੱਗਦਾ ਨਾ, ਮੇਰਾ ਗਲਾ ਅੱਖਾਂ ਸਾਰਾ ਮੱਚ ਰਿਹਾ, ਮੂੰਹ ਵੀ ਸਾਰਾ ਮੱਚਣ ਦਿਆ ਵਾ।
ਜੀ ਜੀ ਜੀ। ਹੂੰ ਹੂੰ।
ਪਰ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਇਹ ਆਪਣਾ ਆਪਣਾ ਦੇਸ਼ ਆ ਕਿ ਕਿੱਥੇ ਆਪਾਂ ਆ ਗਏ ਆ।
ਬਿਲਕੁਲ। ਜਿਵੇਂ ਬਈ ਇੱਕ ਗੱਲ ਹੋ ਗਈ, ਹੁਣ ਤਾਂ ਕਹਿੰਦੇ ਵੀ ਇਹਦਾ ਘਰ ਦੇ ਵਿੱਚ ਆ ਕੇ ਮਾਰਨ ਵਾਲੀ ਗੱਲ ਹੋ ਗਈ।
ਹੈ ਹਾਂ ਹਾਂ ਹਾਂ, ਉਹ ਬਾਰਡਰ ਹੀ ਚਲੋ ਹਰਿਆਣੇ ਦਾ ਬਾਰਡਰ ਹੀ ਆ ਤੇ ਪੰਜਾਬ ਆ।
ਚਲੋ ਉੱਥੇ ਬਾਰਡਰ ਲਾਇਆ ਗਿਆ ਇਹਨਾਂ ਨੇ, ਇਹ ਉਹ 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 ਵੀ ਪੰਜਾਬ ਦੇ ਵਿੱਚ ਆ, ਵੈਸੇ ਤਾਂ ਉਹ ਵੀ ਪੰਜਾਬ ਦੇ ਵਿੱਚ ਲਾਇਆ ਗਿਆਗਾ, ਪਰ ਹੁਣ ਇਹ ਜੇਕਰ ਦੇਖਿਆ ਜਾਵੇ ਤਾਂ ਇਹਦਾ ਘਰ ਦੇ ਵਿੱਚ ਆ ਕੇ ਮਾਰਨ ਵਾਲੀ ਗੱਲ ਹੋ ਗਈ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਵੀ ਕੋਈ ਪੁਖਤਾ ਕਦਮ ਕਰਨੇ ਚਾਹੀਦੇ ਸੀ, ਪਰ ਹਜੇ ਤੱਕ ਨਹੀਂ ਕੀਤੇ ਗਏ?
ਯਾਰ ਮੇਰੀ ਗੱਲ ਸੁਣ, ਆਪਣੇ ਦੇਸ਼ ਵਾਸੀ ਆ, ਜੇ ਪੰਜਾਬ ਲਾ ਲਈਏ, ਪੰਜਾਬ ਦੇ ਵਾਸੀ ਇੱਥੇ ਮਰਨ ਦਾ ਆ, ਕਿੱਦਾਂ ਵੀ ਮਰਨ ਦੇ, ਕੁਝ ਵੀ ਆ, ਕੋਈ ਵੀ ਕਾਰਨ ਮੰਨ ਲਓ, ਉਹਨਾਂ ਦਾ ਮਤਲਬ ਇੱਥੇ ਆਣ ਕੇ ਐਕਸ਼ਨ ਲੈਣ ਦਾ।
ਜੀ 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 ਜੀ। ਹਾਂ। ਹੂੰ
ਪੰਜਾਬ ਪੁਲਿਸ ਕੀ ਕਰਨ ਦੀ, ਇੱਥੇ ਗੋਲਾਬਾਰੀ ਹੋਣ ਦੀ ਆ, ਆਣ ਕੇ ਵੇਖੇ ਜਾਂ ਇਹਨਾਂ ਨੂੰ ਸ਼ਾਂਤ ਕਰੇ ਜਾਂ ਉਹਨਾਂ ਨੂੰ ਸ਼ਾਂਤ ਕਰੇ, ਕੁਛ ਤੇ ਕਰੇ, ਕੋਈ ਵੀ ਐਕਸ਼ਨ ਨਹੀਂ ਹੈਗਾ।
ਹੂੰ। ਬਿਲਕੁਲ ਬਿਲਕੁਲ।
ਆਪਾਂ ਤੇ ਕਵਾਂਗੇ ਵੀ ਬਹੁਤ ਗਲਤ ਹੋਣ ਦਿਆ ਵਾ। ਜੇ ਆਪਣਾ ਆਪਾਂ ਕਦੀ ਵੀ, ਤੁਹਾਨੂੰ ਅੱਗੇ ਵੀ ਮੈਂ ਦੱਸਿਆ, ਕੋਈ ਤੇਰ ਮੇਰ ਨਹੀਂ ਹੈ।
ਹੂੰ ਜੀ
ਸਾਡੇ ਆਣ ਕੇ ਵਲੰਟੀਅਰਾਂ ਨੂੰ ਕੁੱਟ ਦਿੱਤਾ, ਸਾਡੀਆਂ ਗੱਡੀਆਂ ਭੰਨਤੀਆਂ, ਦਵਾਈਆਂ ਖੰਡਾਤੀਆਂ, ਹੋਰ ਮੈਂ ਦੱਸੋ ਇਹ ਤੋਂ ਵੱਧ ਕੀ ਕਰਾਂ?
ਹੂੰ ਬਿਲਕੁਲ।
ਹੁਣ ਮੇਰੀ ਗੱਲ ਸੁਣੋ, ਮੈਂ ਅੱਜ ਤੱਕ ਅਸੀਂ ਇਹੋ ਆਨੇ ਵੀ ਸ਼ਾਂਤ ਸ਼ਾਂਤ, ਪਰ ਅਸੀਂ ਗੁਰੂ ਸਾਹਿਬਾਂ ਦੇ ਸਾਡੇ ਜਿਹੜੇ ਪੁਰਾਣੇ ਪਿਛੋਕੜ ਆ ਸਾਡੇ ਗੁਰੂ ਸਾਹਿਬਾਂ ਦਾ, ਕਦੀ ਕਿਸੇ ਤੋਂ ਦਬੇ ਨਹੀਂ ਗਏ, ਪਰ ਅਸੀਂ ਕਦੀ ਪਹਿਲ ਨਹੀਂ ਕੀਤੀ।
ਬਿਲਕੁਲ ਜੀ।
ਪਰ ਅੱਜ ਜਿਹੜਾ ਸਿਸਟਮ ਆ, ਅੱਜ ਮੈਨੂੰ ਬਹੁਤ ਜ਼ਿਆਦਾ ਗੁੱਸਾ ਵਾ। ਅਸੀਂ ਡਰਦੇ ਨਹੀਂ ਕਿਸੇ ਗੱਲੋਂ।
ਹੂੰ
ਮੇਰੇ ਦਾਦੇ ਪੜਦਾਦੇ ਬੱਬਰ ਅਕਾਲੀ ਰਹੇ, ਸ਼ੁਰੂ ਤੋਂ ਸੰਘਰਸ਼ੀ ਆ, ਪਰ ਆਹ ਜਿਹੜਾ ਇਹਨਾਂ ਨੇ ਕੰਮ ਕੀਤਾ ਬਹੁਤ ਗਲਤ ਗੱਲ ਆ।
ਬਿਲਕੁਲ। ਤੁਹਾਨੂੰ ਦਿਖਾ ਦਈਏ ਕਿ ਗੱਡੀ ਦੇ ਉੱਤੇ ਵੀ ਜਿਹੜਾ ਸੰਸਥਾ ਦਾ ਨਾਮ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਲਿਖਿਆ ਹੋਇਆਗਾ ਤੇ ਨਾਲ ਹੀ ਤੁਹਾਨੂੰ ਗੱਡੀ ਦੇ ਹਾਲਾਤ ਵੀ ਦਿਖਾ ਦਿੰਦੇ ਆ ਕਿ ਜਿਹੜੇ ਕੱਲੀ ਕੱਲੀ ਲਾਈਟ ਦਾ ਸੀਸਾ ਹੈਗਾ, ਬੰਪਰ ਹੈਗਾ, ਅਗਰ ਆਪਾਂ ਵਿੱਚ ਦੀ ਵੀ ਗੱਲ ਕਰ ਲਈਏ, ਵਿੱਚੋਂ ਵੀ ਜਿਹੜੀ ਪੂਰੀ ਗੱਡੀ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਹੈਗਾ ਇਸ ਸਮੇਂ ਤੇ। ਇਹਦੇ ਵਿੱਚ ਅਗਰ ਕਹਿ ਦਈਏ ਵੀ ਕੋਈ ਅਣਗਹਿਲੀ ਹੋ ਗਈ ਜਾਂ ਫਿਰ ਕੋਈ ਪ੍ਰਸ਼ਾਸਨ ਨੂੰ ਗਲਤਫਹਿਮੀ ਹੋ ਗਈ ਵੀ ਇਹ ਕਿਸਾਨਾਂ ਦੀ ਗੱਡੀ ਹੋਊਗੀ, ਉਹ ਵੀ ਚੀਜ਼ ਨਹੀਂ ਹੈਗੀ। ਇਹ ਗੱਡੀ ਸਾਰੀ ਜਿਹੜੀ ਹੈ ਦਵਾਈਆਂ ਦੇ ਨਾਲ ਬਿਲਕੁਲ ਭਰੀ ਹੋਈ ਸੀ, ਜਿਨ੍ਹਾਂ ਨੂੰ ਉਹਨਾਂ ਨੇ ਖਿਲਾ ਕੇ ਬਿਲਕੁਲ ਇੱਥੇ ਤਹਿਸ ਨਹਿਸ ਕਰ ਦਿੱਤਾ। ਹੁਣ ਇਹੀ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦਾ ਅਗਲਾ ਕੀ ਐਕਸ਼ਨ ਹੁੰਦਾ ਹੈ ਤੇ ਕਿਸਾਨ ਜਿਹੜੀਆਂ ਜਥੇਬੰਦੀਆਂ ਨੇਗੀਆਂ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਵੈਸੇ ਇਹ ਵੀ ਗੱਲ ਸੁਣਨੀ ਚਾਹੀਏ ਕਿ ਕਹਿੰਦੇ ਡੱਲੇਵਾਲ ਸਾਹਿਬ ਇਸ ਥਾਂ ਤੇ ਪਹੁੰਚ ਰਹੇ ਨੇ, ਜਿਹੜੇ ਵੀ ਨੁਕਸਾਨ ਹੋਏ ਨੇਗੇ ਕਿਸਾਨ ਵੀਰਾਂ ਦੇ ਜਾਂ ਫਿਰ ਜਿਵੇਂ ਵੀਰੇ ਦਵਾਈ ਦੀ ਸਹਾਇਤਾ ਲੈ ਕੇ ਆਏ ਸੀ, ਇਹਨਾਂ ਜੋ ਵੀ ਨੁਕਸਾਨ ਹੋਏ ਨੇ ਉਹ ਇੱਕ ਵਾਰ ਜਾਇਜ਼ਾ ਲੈਣ ਜ਼ਰੂਰ ਆ ਰਹੇ ਨੇਗੇ। ਉਸ ਤੋਂ ਬਾਅਦ ਕੀ ਉਹਨਾਂ ਵੱਲੋਂ ਐਕਸ਼ਨ ਲਿੱਤਾ ਜਾਂਦਾ ਤਾਂ ਕੀ ਜਾਂ ਉਹਨਾਂ ਵੱਲੋਂ ਬਿਆਨ ਦਿੱਤਾ ਜਾਂਦਾ ਹੈਗਾ, ਇਹ ਹੁਣ ਸਮਾਂ ਹੀ ਦੱਸੇਗਾ।